ਸਭ ਤੋਂ ਪਹਿਲਾਂ ਮੈਂ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਸੂਝਵਾਨ ਵੋਟਰ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਮੇਰੇ ਭਰਾ ਤੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ ਤੇ ਫ਼ਾਜ਼ਿਲਕਾ ਦੇ ਨਿਵਾਸੀ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ ਹੈ, ਉਹਨਾਂ ਨੂੰ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਇਲਾਕੇ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਆਪਣੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਲੋਕ ਸਭਾ ਫਿਰੋਜ਼ਪੁਰ ਤੋਂ ਚੋਣ ਨਿਸ਼ਾਨ ਮਾਈਕ ਤੇ ਚੋਣ ਲੜ ਰਿਹਾ। ਅੱਜ ਤੁਸੀਂ ਸਾਰਿਆਂ ਨੇ ਆਪਣੇ ਬੱਚਿਆਂ ਦੇ ਭਵਿੱਖ ਦਾ ਫੈਸਲਾ, ਆਪਣੇ ਨੌਜਵਾਨਾਂ ਦੇ ਭਵਿੱਖ ਦਾ ਫੈਸਲਾ, ਆਪਣੀਆਂ ਧੀਆਂ ਦੇ ਭਵਿੱਖ ਦਾ ਫੈਸਲਾ, ਆਪਣੇ ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਤੇ ਸਮੁੱਚੀ ਸੰਗਤ ਦੇ ਭਵਿੱਖ ਦਾ ਫੈਸਲਾ 5 ਸਾਲ ਲਈ ਤੁਸੀਂ ਕਰਨ ਜਾ ਰਹੇ ਹੋ। ਇਹ ਜਿਹੜੀ ਪਾਵਰ ਦਿੱਲੀ ਤੋਂ ਚੱਲ ਕੇ ਅੱਜ ਤੁਹਾਡੇ ਘਰਾਂ ਦੇ ਵਿੱਚ ਆ ਗਈ ਹੈ, ਇਹ ਪਾਵਰ ਪਹਿਲਾਂ ਦਿੱਲੀ ਸੀ, ਜਿਹੜੀ ਪਾਵਰ ਨੇ ਸਾਡਾ ਦਰਬਾਰ ਸਾਹਿਬ ਢਾਉਂਦੀ ਹੈ, ਜਿਹੜੀ ਪਾਵਰ ਘਰਾਂ 'ਚ ਟਾਇਰ ਪਾਉਂਦੀ ਹੈ, ਜਿਹੜੀ ਪਾਵਰ 750 ਕਿਸਾਨਾਂ ਦੀਆਂ ਜਾਨਾਂ ਲੈ ਲੈਂਦੀ ਹੈ, ਇਹ ਉਹ ਪਾਵਰ ਜਿਹੜੀ ਰਵਿਦਾਸ ਮਹਾਰਾਜ ਦਾ ਕਦੇ ਘਰ ਢਾਹ ਦਿੰਦੀ ਹੈ, ਕਦੇ ਪਾਵਰ ਈਸਾਈਆਂ ਨੂੰ ਜਿੰਦਾ ਜਲਾ ਕੇ ਸਾੜ ਦਿੰਦੀ ਹੈ, ਕਦੀ ਇਹ ਪਾਵਰ ਹੁਸੈਨੀਵਾਲਾ ਬਾਰਡਰ ਬੰਦ ਕਰਕੇ ਰੱਖਦੀ ਹੈ, ਸੁਲੇਮਾਨਕੀ ਬੰਦ ਕਰਕੇ ਰੱਖਦੀ ਹੈ ਤੇ ਵਾਹਗਾ ਬੰਦ ਕਰਕੇ ਰੱਖਦੀ ਹੈ। ਕਦੇ ਬਾਰਡਰ ਕਿਸਾਨਾਂ ਜਦੋਂ ਦਿੱਲੀ ਜਾਣਾ ਸੀ ਖੱਟੜ ਦਾ ਰਾਹ ਰੋਕ ਦਿੰਦੀ ਹੈ। ਤੇ ਇਹੀ ਪਾਵਰ ਕਦੇ ਚਿੱਟਾ ਵਿਕਾਉਂਦੀ ਹੈ, ਕਦੇ ਪਾਵਰ ਗੁਰੂ ਦੀ ਬੇਅਦਬੀ ਕਰਾਉਂਦੀ ਹੈ ਤੇ ਕਦੇ ਪਾਵਰ ਇਹ ਸਾਡੇ ਤੇ ਜ਼ੁਲਮ ਕਰਦੀ ਹੈ। ਇਹ ਪਾਵਰ ਅੱਜ ਚੱਲ ਕੇ ਤੁਹਾਡੇ ਕੋਲੇ ਆਈ ਹੈ। ਤੁਸੀਂ ਸਾਡੇ ਜੱਜ ਵੀ ਹੋ ਤੇ ਤੁਸੀਂ ਵਕੀਲ ਵੀ ਹੋ। ਜੱਜ ਇਸ ਕਰਕੇ ਹੋ ਕਿ ਫੈਸਲਾ ਤੁਸੀਂ ਕਰਨਾ ਹੈ, ਵਕੀਲ ਇਸ ਕਰਕੇ ਹੋ ਕਿ ਮੈਂ ਪੱਖ ਆਪਣਾ ਤੁਹਾਡੇ ਕੋਲੇ ਰੱਖਿਆ, ਸੰਗਤ ਕੋਲੇ ਰੱਖਿਆ, ਬੱਚੇ ਬੱਚੇ ਕੋਲੇ ਰੱਖਿਆ। ਇਸ ਤੋਂ ਬਾਅਦ ਚਰਚਾ ਖੁੰਡ ਤੇ ਹੋਣੀ ਆ, ਗਲੀ 'ਚ ਹੋਣੀ ਆ, ਮੁਹੱਲੇ 'ਚ ਹੋਣੀ ਹੈ ਤੇ ਫਿਰ ਇਹ ਚਰਚਾ ਹੋ ਕੇ ਤੁਸੀਂ 1 ਤਰੀਕ ਨੂੰ ਜੱਜ ਬਣ ਜਾਣਾ। ਤੁਹਾਡੇ ਕੋਲ ਦੋ ਪਾਵਰਾਂ ਆ ਗਈਆਂ, ਜੱਜ ਕੋਲੇ ਜੱਜ ਰਹਿੰਦੀ ਹੈ ਤੇ ਵਕੀਲ ਕੋਲੇ ਵਕੀਲ। ਇਹ ਪਾਵਰ ਤੁਹਾਡੇ ਕੋਲੇ ਸਦਾ ਨਹੀਂ ਰਹਿੰਦੀ। ਇਹ ਪਾਵਰ ਤੁਹਾਡੇ ਕੋਲੇ ਸ਼ਾਮ ਦੇ 5 ਵਜੇ ਤੱਕ ਹੈ। ਜਦੋਂ 5 ਵੱਜ ਕੇ 5 ਮਿੰਟ ਹੋ ਗਏ, ਰੋਈ ਜਾਇਆ ਜੇ, ਕੁਰਲਾਈ ਜਾਇਆ ਜੇ, ਜੋ ਮਰਜ਼ੀ ਕਰੀ ਜਾਇਆ ਜੇ, ਇਹ ਮੌਕਾ ਤੁਹਾਡੇ ਹੱਥ ਨਹੀਂ ਆਉਣਾ। ਫਿਰ ਤੁਸੀਂ ਕੀ ਕਰਨ ਜਾ ਰਹੇ ਹੋ? ਕੋਈ ਬੰਦਾ ਕਹਿੰਦਾ ਵੋਟਾਂ ਪੈਣੀਆਂ, ਪੰਜਾਬੀ 'ਚ ਕਹਿੰਦੇ ਆ, ਹਿੰਦੀ ਬੋਲਦੇ ਨੇ ਵੋਟ ਡਾਲੇਂਗੇ, ਇੰਗਲਿਸ਼ ਕਹਿੰਦੇ ਆ ਵੋਟਿੰਗ। ਇਹਦਾ ਨਾਂ ਜਿਵੇਂ ਮੇਰਾ ਨਾਂ ਮੇਰੀ ਮਾਤਾ ਨੇ ਰੱਖਿਆ ਜਸਕਰਨ ਸਿੰਘ, ਸ਼ਾਇਦ ਜੱਸ ਹੋਵੇ। ਕਿਸੇ ਨੇ ਆਪਦੇ ਪੁੱਤ ਦਾ ਨਾਂ ਰੱਖਿਆ ਨਿਸ਼ਾਨ ਸਿੰਘ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਕਿਸੇ ਨੇ ਰੱਖਿਆ ਬੋਹੜ ਸਿੰਘ ਕਿ ਬੋਹੜ ਵਰਗੀ ਛਾਂ ਹੋਵੇ, ਮੇਰਾ ਪੁੱਤ ਬੜਾ ਵਧੀਆ ਹੋਊਗਾ, ਮਾਂ ਬੜੀ ਸਿਆਣੀ ਹੈ। ਕਿਸੇ ਮਾਂ ਨੇ ਆਪਦੇ ਪੁੱਤ ਦਾ ਨਾਂ ਸਮੈਕ ਸਿੰਘ ਰੱਖਿਆ, ਚੋਰ ਸਿੰਘ ਰੱਖਿਆ, ਚਮਚਾ ਸਿੰਘ ਰੱਖਿਆ, ਦਲ ਬਦਲੂ ਸਿੰਘ ਰੱਖਿਆ, ਭ੍ਰਿਸ਼ਟਾਚਾਰ ਸਿੰਘ ਰੱਖਿਆ? ਨਾ। ਇਹਦਾ ਨਾਂ ਵੀ ਹੈ ਮਤਦਾਨ। ਦੋ ਸ਼ਬਦਾਂ ਨੂੰ ਜੁੜ ਕੇ ਬਣਿਆ। ਮਤ ਤੋਂ ਭਾਵ ਕਿ ਅਕਲ, ਸੋਚ, ਵਿਚਾਰ, ਅਣਖ, ਗੈਰਤ ਤੇ ਜ਼ਮੀਰ ਤੇ ਸੱਚਾਈ। ਅਕਲ ਦਾ ਦਾਨ ਕਰਕੇ ਨੁਮਾਇੰਦਾ ਤੁਸੀਂ ਪਾਰਲੀਮੈਂਟ 'ਚ ਭੇਜਣਾ। ਜਦੋਂ ਅਕਲ ਕੰਮ ਕਰਦੀ ਹੈ, ਬੰਦਾ ਖੂਹ 'ਚ ਤਾਂ ਨਹੀਂ ਛਾਲ ਮਾਰਦਾ ਤੇ ਨਾ ਹੀ ਗੱਡੀ ਥੱਲੇ ਸਿਰ ਦਿੰਦਾ। ਬੀਬੀਆਂ ਰੋਟੀ ਪਕਾਉਂਦੀਆਂ, ਤੱਤੇ ਤਵੇ ਹੱਥ ਨਹੀਂ ਲਾਉਂਦੀਆਂ, ਨਾ ਤੱਤੀ ਪ੍ਰੈਸ ਨੂੰ। ਅਕਲ ਦਾ ਦਾਨ ਕਰਕੇ ਨੁਮਾਇੰਦਾ ਭੇਜਣਾ ਹੈ। ਤੇ ਇਹ ਜਿਹੜੇ ਲੀਡਰ ਹੈ, ਇਹਨਾਂ ਨੇ ਪੰਜਾਬ ਦਾ ਕੋਈ ਵੀ ਨਹੀਂ ਸਵਾਰਿਆ। ਕਾਂਗਰਸ ਨੇ ਰਾਜ ਕੀਤਾ, ਗਰੀਬੀ ਹਟਾਓ, ਗਰੀਬ ਹੋਰ ਗਰੀਬ ਹੋ ਗਿਆ। ਤੇ ਤੁਸੀਂ ਵੇਖਦੇ ਹੋ ਬੀਬੀਆਂ ਤੜਕੇ ਕੱਖ ਚੁਣਨ ਜਾਂਦੀਆਂ ਤੇ ਕਹਿੰਦੇ ਸਿਲੰਡਰ ਵਾਧੂ ਆ, ਸਿਰ ਦੇ ਉੱਤੇ ਉਹਨਾਂ ਦੇ ਕੱਖ ਰੱਖੇ ਹੁੰਦੇ ਆ। ਸਾਰਾ ਸਮਾਨ ਜਿਹੜਾ ਤਰੱਕੀ ਦਾ ਪੜ੍ਹਨਾ ਸੀ ਉਹ ਗੁਜ਼ਰ ਜਾਂਦਾ ਹੈ। ਜੇ ਕਿਤੇ ਮੀਂਹ ਹਨੇਰੀ ਵੀ ਆ ਜੇ, ਇੱਕੋ ਕਮਰੇ ਦੇ ਵਿੱਚ ਰਹਿਣਾ ਪੈਂਦਾ ਹੈ। ਤੇ ਜੇ ਕਿਤੇ ਰਿਸ਼ਤੇਦਾਰ ਆ ਜੇ, ਉਹ ਵੀ ਵਿੱਚੇ, ਕਈ ਵਾਰੀ ਪਸ਼ੂਆਂ ਨੂੰ ਵਿੱਚੇ ਰਹਿਣਾ ਹੈ। ਤੇ ਗਰੀਬ ਤਾਂ ਹੋਰ ਗਰੀਬ ਹੋ ਗਿਆ। ਤੇ ਬਾਦਲ ਸਾਹਿਬ ਜਿਹੜੇ 1957 ਚ ਕਾਂਗਰਸ ਦੀ ਸੀਟ ਤੋਂ ਲੜੇ, ਉਹ ਨਹੀਂ ਰਹੇ। ਉਹਨਾਂ ਨੇ ਪੰਥ ਨੂੰ ਖਤਰਾ ਤੇ ਕਿਸਾਨੀ ਨੂੰ ਖਤਰਾ, ਤੇ ਫਿਰ ਪੰਥ ਦੀਆਂ ਵੀ ਧੱਜੀਆਂ ਉਡਾਤੀਆਂ ਤੇ ਕਿਸਾਨੀ ਨੂੰ। ਸੁਖਬੀਰ ਬਾਦਲ ਇੱਥੇ ਐਮਪੀ ਰਿਹਾ ਤੇ ਕਦੇ ਆਇਆ ਹੀ ਨਹੀਂ ਉਹ, ਤੇ ਨਾ ਉਹਨੇ ਪਾਰਲੀਮੈਂਟ 'ਚ ਬੋਲਿਆ, ਨਾ ਕਿਸਾਨਾਂ ਲਈ, ਨਾ ਮਜ਼ਦੂਰਾਂ ਲਈ, ਨਾ ਵਪਾਰੀਆਂ ਲਈ, ਬਾਰਡਰਾਂ 'ਚ ਕੋਈ ਬੋਲਿਆ ਹੀ ਨਹੀਂਗਾ। ਤੇ ਉਹ ਫਿਰ ਮੋਦੀ ਸਾਹਿਬ ਦੇ ਹੱਕ ਚਲੇ ਗਏ ਆ। ਕਹਿੰਦੇ ਹਰਸਿਮਰਤ ਵੀ ਕਹਿੰਦੇ ਵੀ ਕਿਸਾਨ ਐਵੇਂ ਰੌਲਾ ਪਾਈ ਜਾਂਦੇ ਆ ਤਾਂ ਕਾਨੂੰਨ ਬੜੇ ਵਧੀਆ। ਤੇ ਕੇਜਰੀਵਾਲ ਸਾਹਿਬ ਨੇ ਇਹ ਵੀ ਗੱਲ ਕਹਿਤੀ। ਤੇ ਫਿਰ ਦਿੱਲੀ ਤੋਂ ਪਾਰਟੀ ਆ ਗਈ ਕਿ ਆਮ ਪਾਰਟੀ ਹੈ, ਸਾਰਿਆਂ ਨੇ ਵੇਖਿਆ ਆਮ ਪਾਰਟੀ, ਅਸੀਂ ਆਖਿਆ ਸ਼ਾਇਦ ਇੱਥੇ ਫਾਇਦਾ ਹੋਊਗਾ। ਹੁਣ ਕੇਜਰੀਵਾਲ ਆਮ ਆਦਮੀ ਹੈ, ਕਰੋੜਾਪਤੀ ਸੀ, ਭਗਵੰਤ ਮਾਨ ਆਮ ਆਦਮੀ ਹੈ, ਜਿਹੜਾ ਐਮਪੀ ਇੱਥੇ ਖੜ੍ਹਾ ਹੈ। ਤੇ ਫਿਰ ਭਾਈ ਉਹ ਤਾਂ ਪਹਿਲਾਂ ਐਮਐਲਏ ਸੀ, 5 ਸਾਲ ਲਈ ਮੈਂਡੇਟ ਲਿਆ ਸੀ ਉਹਨੇ। ਤੇ ਫਿਰ ਹੁਣ ਭਾਈ ਦੱਸੋ, 5 ਸਾਲਾਂ ਦਾ ਤਾਂ ਬੇਵਫਾਈ ਕਰ ਗਿਆ ਨਾ, ਖੜ੍ਹਾ ਹੋ ਗਿਆ। ਇਹ ਸਾਰੀਆਂ ਗੱਲਾਂ ਕਰੂਗਾ ਕੌਣ? ਤੇ ਫਿਰ ਅੱਜ ਮੈਂ ਜਾਨਾ ਤੇ ਇਹ ਜਿਹੜੀ ਸਿਆਸਤ ਹੈ ਦਲ ਬਦਲੂਆਂ ਦਾ, ਭਰਮਾਰ ਬਣ ਗਈ ਹੈ। ਇਹ ਲੀਡਰ ਸ਼ਾਮ ਨੂੰ ਕਿਤੇ ਹੈ, ਦੁਪਹਿਰੇ ਕਿਤੇ ਹੈ, ਰਾਤ ਨੂੰ ਕਿਤੇ ਹੈ, ਤੇ ਫਿਰ ਜੇ ਦਾਅ ਲੱਗੇ ਤੜਕੇ 4 ਵਜੇ ਪਤਾ ਨਹੀਂ ਕਿਤੇ ਹੈ, ਸਾਈਆਂ ਕਿਤੇ ਹੈ, ਵਧਾਈਆਂ ਕਿਤੇ ਹੈ, ਆਂਡੇ ਕਿਤੇ ਹੈ, ਕੁੜ ਕੁੜ ਕਿਤੇ ਹੈ। ਵੋਟਾਂ ਮਜ਼ਦੂਰਾਂ ਦੀਆਂ, ਵੋਟਾਂ ਕਿਸਾਨਾਂ ਦੀਆਂ, ਵੋਟਾਂ ਮਜ਼ਦੂਰਾਂ ਦੀਆਂ, ਤੇ ਫਿਰ ਬਾਤ ਕਰਨੀ ਦਿੱਲੀ ਦੀ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹਿਣਾ ਕਿ ਮੈਨੂੰ ਪਾਰਲੀਮੈਂਟ 'ਚ ਤੁਸੀਂ ਭੇਜੋ, ਗੱਲ ਲੰਬੀ ਹੁੰਦੀ ਹੈ, ਪਾਰਲੀਮੈਂਟ 'ਚ ਭੇਜੋ, ਮੈਂ ਕਿਸਾਨਾਂ ਦੀ ਗੱਲ ਕਰੂੰ, ਮੈਂ ਮਜ਼ਦੂਰਾਂ ਦੀ ਗੱਲ ਕਰੂੰ, ਮੈਂ ਸੁਲੇਮਾਨਕੀ ਬਾਰਡਰ ਖੋਲ੍ਹਣ ਦੀ ਗੱਲ ਕਰੂੰ, ਮੈਂ ਹੁਸੈਨੀਵਾਲਾ ਬਾਰਡਰ ਖੋਲ੍ਹਣ ਦੀ ਗੱਲ ਕਰੂੰ, ਮੈਂ ਜਿਹੜਾ ਚੰਡੀਗੜ੍ਹ ਸਾਡੇ ਕੋਲ ਖੋਹ ਲਿਆ ਉਹ ਗੱਲ ਕਰੂੰ, ਸਾਡੇ ਕਿਸਾਨਾਂ ਨੂੰ ਮਾਰ ਦਿੱਤਾ ਗਿਆ ਉਹਨਾਂ ਦੀ ਗੱਲ ਕਰੂੰ, ਮੈਂ ਬੰਦੀ ਸਿੰਘਾਂ ਦੀ ਗੱਲ ਕਰੂੰ, ਡਿਬਰੂਗੜ੍ਹ ਵਾਲਿਆਂ ਦੀ ਗੱਲ ਕਰੂੰ, ਜਿਨ੍ਹਾਂ ਤੇ ਜ਼ੁਲਮ ਹੋਇਆ, ਚਿੱਟਾ ਵੰਡਿਆ, ਉਹਨਾਂ ਦੀ ਗੱਲ ਕਰੂੰ। ਤੇ ਆਹ ਫਿਰ ਸਾਡਾ ਵਪਾਰ ਕਿਉਂ ਨਹੀਂ ਚਲਾਉਂਦੇ ਬਈ? ਸਾਡਾ ਹੁਸੈਨੀਵਾਲਾ ਕਿਉਂ ਨਹੀਂ ਖੋਲ੍ਹਦੇ? ਫਿਰ ਸਾਡੀ ਨੌਜਵਾਨੀ ਹਿਜਰਤ ਕਰ ਗਈ ਹੈ। ਜੇ ਸੁਲੇਮਾਨਕੀ ਬਾਰਡਰ ਖੁੱਲ੍ਹ ਜਾਵੇ ਤੇ ਫਿਰ ਇੱਥੋਂ ਦੇ ਟਰੱਕ ਸਾਡਾ ਕੌਣ ਲਿਜਾਊਗਾ? ਅਸੀਂ ਪਾਕਿਸਤਾਨ ਜਾਵਾਂਗੇ, ਅਫਗਾਨਿਸਤਾਨ ਜਾਵਾਂਗੇ, ਅਫਗਾਨਿਸਤਾਨ ਤੋਂ ਅੱਗੇ ਅਰਬ ਚਲੇ ਜਾਵਾਂਗੇ, ਟਿਊਬ ਦੇ ਰਾਹੀਂ ਫਰਾਂਸ ਦੇ ਹੁੰਦੇ ਹੋਇਆਂ ਇੰਗਲੈਂਡ ਪਹੁੰਚ ਜਾਵਾਂਗੇ। ਤੇ ਫਿਰ ਸਾਡੇ ਨੌਜਵਾਨਾਂ ਦੀ ਹਿਜਰਤ ਕਰੂਗੀ। ਇੱਥੋਂ ਸਾਡਾ ਫਾਜ਼ਿਲਕਾ ਦਾ ਵਪਾਰੀ, ਫਿਰੋਜ਼ਪੁਰ ਦਾ ਵਪਾਰੀ ਇੱਥੋਂ ਟਰੱਕ ਲੈ ਕੇ ਜਾਊਗਾ, ਉਹਦੇ 'ਚ ਮਾਲ ਕਿਸਾਨ ਦਾ ਹੋਊਗਾ, ਟਰਾਂਸਪੋਰਟ ਸਾਡੀ ਹੋਊਗੀ, ਨਾਲ ਮਜ਼ਦੂਰ ਹੋਊਗਾ। ਫਾਇਦਾ ਕਿਹਨੂੰ ਗਿਆ? ਟਰਾਂਸਪੋਰਟ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਤੇ ਵਪਾਰੀ ਨੂੰ। ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ। ਤੇ ਫਿਰ ਭਾਈ ਸਾਡੇ ਤਾਰ ਕਿਉਂ ਲਾਈ ਹੈ? 700 ਚਿੱਟਾ ਕਿਉਂ ਆ ਰਿਹਾ? ਇੱਥੇ ਫੌਜ ਦਾ ਪਹਿਰਾ, BSF ਦਾ ਪਹਿਰਾ, IB ਦਾ ਪਹਿਰਾ, ਰਾਅ ਦਾ ਪਹਿਰਾ, ਸਟੇਟ ਇੰਟੈਲੀਜੈਂਸੀ ਦਾ ਪਹਿਰਾ, ਸਾਰੀ ਪ੍ਰੈਸ ਦਾ ਪਹਿਰਾ। ਚਿੱਟਾ ਕਿੱਥੋਂ ਆ ਗਿਆ? ਚਲੋ ਗੁਜਰਾਤ ਦੀ ਹੱਦ ਹੈ ਜੈਸਲਮੇਰ ਤੋਂ, ਉੱਥੋਂ ਚਿੱਟਾ ਨਹੀਂ ਆ ਰਿਹਾ, ਖੀਰੀ ਆ ਰਿਹਾ। ਉਧਰ ਨੇਪਾਲ ਦਾ ਬਾਰਡਰ ਜੇ ਖੁੱਲ੍ਹਾ, ਜੇ ਬੰਗਲਾਦੇਸ਼ ਦਾ ਖੁੱਲ੍ਹਾ ਹੈ, ਇਹ ਕਿਉਂ ਨਹੀਂ ਖੁੱਲ੍ਹਾ? ਉੱਥੋਂ ਚਿੱਟਾ ਕਿਉਂ ਨਹੀਂ ਆ ਰਿਹਾ? ਸਾਡੇ ਪੰਜਾਬ ਨੂੰ ਇੱਕ ਮਾਰਨ ਦੀ ਜਿਹੜੀ ਪਾਲਿਸੀ ਹੈ, ਇਹ ਗੱਲਾਂ ਅੱਜ ਤੱਕ ਕਿਸੇ ਨਹੀਂ ਕੀਤੀਆਂ। ਮੈਂ ਪਾਰਲੀਮੈਂਟ 'ਚ ਕਰੂੰਗਾ। ਤੇ ਮੈਂ 43 ਸਾਲ, ਆਹ ਮੇਰਾ ਚੋਣ ਨਿਸ਼ਾਨ ਮਾਈਕ ਹੈ, ਮੈਂ ਕਿਸਾਨਾਂ ਲਈ ਬੋਲਿਆ, ਮੈਂ ਮਜ਼ਦੂਰਾਂ ਲਈ ਬੋਲਿਆ, ਮੈਂ ਬੱਚੇ ਬੱਚੇ ਬੋਲਿਆ, ਜਿਹਦੇ ਤੇ ਜ਼ੁਲਮ ਹੋਇਆ ਮੈਂ ਅੱਜ ਤੱਕ ਬੋਲਿਆ। ਤੇ ਫਿਰ ਭਾਈ ਤੁਸੀਂ ਮੌਕਾ ਦਿਓ, ਮੈਂ ਪਾਰਲੀਮੈਂਟ ਜਾ ਕੇ ਬੋਲਾਂ। ਮੈਂ ਤੁਹਾਨੂੰ ਇਹ ਵੀ ਕਹਿਣਾ ਕਿ ਭਾਈ ਜੇ ਮੈਂ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਰਵਿਦਾਸ ਦਾ ਘਰ ਢਾਉਣ ਤੇ ਢਾਉਣ ਵਾਲਿਆਂ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਚਿੱਟਾ ਵੇਚਣ ਤੇ ਵਿਕਾਉਣ ਵਾਲਿਆਂ ਨਾਲ ਚੱਲਿਆ, ਛਡਾਉਣ ਵਾਲਿਆਂ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਰਵਿਦਾਸ ਦੇ ਉੱਤੇ ਜ਼ੁਲਮ ਕਰਨ ਵਾਲਿਆਂ, ਕਿ ਭਾਈ ਜੇ ਮੈਂ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਰਵਿਦਾਸ ਦਾ ਘਰ ਢਾਉਣ ਤੇ ਢਾਉਣ ਵਾਲਿਆਂ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਮੈਂ ਚਿੱਟਾ ਵੇਚਣ ਤੇ ਵਿਕਾਉਣ ਵਾਲਿਆਂ ਨਾਲ ਚੱਲਿਆ, ਛਡਾਉਣ ਵਾਲਿਆਂ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਰਵਿਦਾਸ ਦੇ ਉੱਤੇ ਜ਼ੁਲਮ ਕਰਨ ਵਾਲਿਆਂ ਚੱਲਿਆ, ਮੈਨੂੰ ਇੱਕ ਵੀ ਵੋਟ ਨਾ ਪਾਇਆ ਜੇ। ਕਿਸਾਨਾਂ, ਮਜ਼ਦੂਰਾਂ, ਵਪਾਰੀਆਂ ਉੱਤੇ, ਟਰਾਂਸਪੋਰਟਾਂ ਉੱਤੇ ਜ਼ੁਲਮ ਕਰਨ ਤੇ ਕਰਾਉਣ ਵਾਲਿਆਂ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਇਆ। 700 ਕਿਸਾਨਾਂ ਨੂੰ ਮਾਰਨ ਤੇ ਮਰਾਉਣ ਵਾਲਿਆਂ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਬਾਰਡਰ ਬੰਦ ਕਰਨ ਤੇ ਕਰਾਉਣ ਵਾਲਿਆਂ ਨਾਲ ਚੱਲਿਆ, ਇੱਕ ਵੀ ਵੋਟ ਨਾ ਪਾਇਆ ਜੇ। ਪਾਰਲੀਮੈਂਟ ਵਿੱਚ ਚੁੱਪ ਰਹਿਣ ਵਾਲੇ, ਆਪਣੇ ਘਰ ਭਰਨ ਵਾਲਿਆਂ ਦੇ ਨਾਲ ਚੱਲਿਆ ਤੇ ਇੱਕ ਵੀ ਵੋਟ ਨਾ ਪਾਇਆ ਜੇ। ਤੇ ਫਿਰ ਭਾਈ ਜੇ ਮੈਂ ਹੱਕਦਾਰ ਹਾਂ, ਤੁਸੀਂ ਮੈਨੂੰ ਵੋਟ ਪਾਇਆ ਜੇ। ਕੁਝ ਮੈਨੂੰ ਬੰਦੇ ਕਹਿੰਦੇ, ਜਸਕਰਨ ਸਿੰਘ ਤੂੰ ਇੱਕ ਗੱਡੀ ਤੇ ਚੜ੍ਹਿਆ ਫਿਰਦਾ। ਮੈਂ ਕਿਹਾ ਮੈਂ ਕਿਹੜਾ ਚਿੱਟਾ ਵੇਚਿਆ?
ਮੈਂ ਕਿਹੜਾ ਸਮੈਕ ਵੇਚੀ ਹੈ? ਮੈਂ ਕਿਹੜਾ ਰੇਤਾ ਵੇਚਿਆ? ਮੈਂ ਕਿਹੜਾ ਬੱਜਰੀ ਵੇਚੀ ਹੈ? ਵੋਟਾਂ ਗੱਡੀ ਨਾਲ ਥੋੜ੍ਹੀ ਪੈਂਦੀਆਂ, ਵੋਟਾਂ ਨਾ ਤਾਂ ਬੈਨਰਾਂ ਨਾਲ ਪੈਂਦੀਆਂ। ਜਿਹੜੇ ਬੰਦੇ ਬੈਨਰ ਲਾ ਕੇ ਦੱਸਦੇ ਮੈਂ ਹੈਗਾ, ਜਿਹਨੂੰ ਇਹ ਹੀ ਨਹੀਂ ਪਤਾ ਵੀ ਇਲਾਕੇ 'ਚ ਬੰਦਾ ਕਿਹੜਾ ਖੜ੍ਹਾ ਹੈ, ਜਿਹਦੀ ਪਛਾਣ ਬੈਨਰਾਂ ਨਾਲ ਹੈ, ਜਿਹਦੀ ਪਛਾਣ ਇਹਦੇ ਨਾਲ ਹੈ, ਤੇ ਫਿਰ ਉਹ ਤੁਹਾਨੂੰ ਕੀ ਦੇਊਗਾ? ਇਹ ਸਾਰਾ ਕੁਛ ਕਰੂਗਾ ਕੌਣ? ਇਹਦੇ ਲਈ ਮੈਂ ਤੁਹਾਨੂੰ ਅਪੀਲ ਕਰਦਾ ਭੈਣਾਂ ਭਰਾਵਾਂ ਨੂੰ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਇਹ ਪਤਾ ਲੀਡਰ ਕਰਦੇ ਆ, ਜਿਹੜੇ ਟੀਚਰ ਨੂੰ ਪੜ੍ਹਾਉਣਾ ਨਾ ਆਉਂਦਾ ਹੋਵੇ, ਉਹ ਬੱਚਿਆਂ ਨੂੰ ਕੁੱਟਦਾ ਹੈ। ਤੇ ਫਿਰ ਜਦੋਂ ਇਹ ਪੰਜਾਬ ਦੇ ਵਿੱਚ ਜਦੋਂ ਪ੍ਰਚਾਰ ਕਰਦੇ ਆ ਸਾਰੇ, ਇਹ ਜਦੋਂ ਕੰਮ ਨਹੀਂ ਕਰਦੇ, ਨਾ ਪਾਰਲੀਮੈਂਟ 'ਚ ਬੋਲਦੇ ਆ ਤੇ ਨਾ ਇਹ ਕਿਸਾਨਾਂ ਦੀ ਗੱਲ ਕਰਦੇ ਆ, ਨਾ ਮਜ਼ਦੂਰਾਂ ਦੀ, ਜਦੋਂ ਗੱਲ ਨਹੀਂ ਕਰਦੇ, ਫਿਰ ਲੋਕ ਪੁੱਛਦੇ ਆ, ਫਿਰ ਪਤਾ ਕੀ ਕਹਿੰਦੇ ਆ? ਹਿੰਦੂ ਮੁਸਲਮਾਨ ਦਾ ਵੈਰੀ ਆ, ਮੁਸਲਮਾਨ ਹਿੰਦੂ ਦਾ ਵੈਰੀ, ਤੇ ਹਿੰਦੂ ਸਿੱਖ ਦਾ ਵੈਰੀ, ਸਿੱਖ ਮੁਸਲਮਾਨ ਦਾ ਵੈਰੀ, ਈਸਾਈ ਸਿੱਖ ਦਾ ਵੈਰੀ। ਇਹ ਐਵੇਂ ਇਹੋ ਜਿਹੀਆਂ ਭਾਵਨਾ ਬਣਾ ਦਿੰਦੇ ਆ। ਨਾ ਤਾਂ ਅਸੀਂ ਦੁਕਾਨ 'ਚ ਲੜਦੇ ਆ, ਨਾ ਅਸੀਂ ਵਿਆਹ 'ਚ ਲੜਦੇ ਆ, ਨਾ ਅਸੀਂ ਸ਼ਾਦੀ 'ਚ ਲੜਦੇ ਆ, ਨਾ ਅਸੀਂ ਬਿਜ਼ਨਸ 'ਚ ਲੜਦੇ ਆ। ਜਦੋਂ ਅਸੀਂ ਲੜਦੇ ਹੀ ਨਹੀਂ, ਇਹ ਕਿਉਂ ਕਰਦੇ ਆ? ਇਸ ਕਰਕੇ ਮੋਦੀ ਸਾਹਿਬ ਵੀ ਕਹਿੰਦੇ ਸੀ ਕਿ ਮੈਂ ਦੁਕਾਨਦਾਰਾਂ ਨੂੰ ਚੱਕ ਦੂੰਗਾ, ਤੇ ਮੋਦੀ ਸਾਹਿਬ ਨੇ ਵੀ ਦੁਕਾਨਦਾਰਾਂ ਦਾ ਕਚੁੰਬਰ ਕੱਢਤਾ ਨੋਟਬੰਦੀ ਤੇ GST ਲੈ ਕੇ। ਈਜੀ ਡੇ ਖੋਲ੍ਹਤਾ, ਬਿੱਗ ਬਾਜ਼ਾਰ ਖੋਲ੍ਹਤਾ, ਮੈਟਰੋ ਖੋਲ੍ਹਤਾ, ਆਧਾਰ ਖੋਲ੍ਹਤਾ, ਵਿਸ਼ਾਲ ਮੈਗਾ ਮਾਰਟ ਖੋਲ੍ਹਤਾ, ਡੀ ਮਾਰਟ ਖੋਲ੍ਹਤੇ, ਵੱਡੇ ਵੱਡੇ ਮਾਲ ਕਰਕੇ ਛੋਟੀਆਂ ਦੁਕਾਨਾਂ ਬਿਲਕੁਲ ਮੱਖੀਆਂ ਮਾਰੀ ਜਾਂਦੇ ਆ। ਤੇ ਤੁਸੀਂ ਦੱਸੋ, ਇੱਕ ਬਾਰਡਰ ਤੇ ਪੰਪ ਖੁੱਲ੍ਹਦਾ, ਪੰਪ ਦੇ ਉੱਤੇ ਤੇਲ ਕਹਿੰਦੇ 2 ਰੁਪਏ ਲੀਟਰ, ਲੋਕੀ ਉੱਧਰ ਜਾਂਦੇ ਆ। ਜੇ ਤੁਸੀਂ ਰਾਈਜ਼ਿੰਗ ਇੰਡੀਆ ਹੈ ਤੇ ਫਿਰ ਜਿਹੜੀ ਮਾਲ ਦੇ ਵਿੱਚੋਂ ਖੰਡ ਜੇ 40 ਮਿਲਦੀ ਹੈ ਤੇ ਇੱਥੋਂ ਭਾਈ 38 ਰੁਪਏ ਮਿਲਣੀ ਚਾਹੀਦੀ ਹੈ, ਤੇ ਨਾਲੇ ਦੁਕਾਨਦਾਰ ਚੜ੍ਹਦੀ ਕਲਾ ਹੋਵੇ। ਇਹ ਸਾਰਾ ਕੁਝ ਕਰੂਗਾ ਕੌਣ? ਇਹ ਅਸੀਂ ਸਾਰੀਆਂ ਕਰਾਂਗੇ। ਇਸ ਕਰਕੇ ਚੋਣ ਨਿਸ਼ਾਨ ਮਾਈਕ ਹੈ, ਮਾਈਕ ਦੇ ਉੱਤੇ ਮੋਹਰਾਂ ਲਾ ਕੇ ਪਾਰਲੀਮੈਂਟ 'ਚ ਭੇਜੋ, ਇਹ ਤੁਹਾਡੀ ਜਿੱਤ ਹੈ। ਤੇ ਫਿਰ ਭਾਈ ਤੁਸੀਂ ਮੈਨੂੰ ਜਿਤਾ ਤਾ ਫਿਰ ਵੀ ਤੁਹਾਡਾ, ਜੇ ਤੁਸੀਂ ਮੈਨੂੰ ਹਰਾ ਤਾ ਮੈਂ ਫਿਰ ਵੀ ਤੁਹਾਡਾ, ਜੇ ਮੇਰੀ ਜ਼ਬਾਨ ਤੇ ਜ਼ਬਤ ਕਰਾਤੀ ਫਿਰ ਵੀ ਤੁਹਾਡਾ। ਮੈਂ ਤਾਂ ਤੁਹਾਡੇ ਰਹਿਣਾ, ਤੁਹਾਡੇ ਲਈ ਲੜਿਆ। ਹੁਣ ਤੁਸੀਂ ਵੇਖ ਲਿਆ ਜੇ ਕਿ ਕਿਹੜੇ ਬੰਦੇ ਨੂੰ ਤੁਸੀਂ ਜਿਹੜੇ ਆਹ ਸਾਰੇ ਕੈਂਡੀਡੇਟ ਵੇਖਿਆ, ਸਾਰਿਆਂ ਦਾ ਕਿਰਦਾਰ ਵੇਖਿਆ, ਤੇ ਤੁਸੀਂ ਦੇਖ ਲਓ, ਜੇ ਮੈਂ ਚੰਗਾ ਤਾਂ ਮੈਨੂੰ ਜ਼ਰੂਰ ਵੋਟ ਪਾਇਆ ਜੇ, ਪਰ ਲੜਾਈ ਮੈਂ ਤੁਹਾਡੇ ਲਈ ਲੜੀ ਹੈ ਤੇ ਲੜਦਾ ਰਵਾਂਗਾ। ਤੇ ਮੈਂ ਫਾਜ਼ਿਲਕਾ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ। ਤੇ 26 ਤਰੀਕ ਨੂੰ ਇੱਕ ਰੋਡ ਸ਼ੋਅ ਨਿਕਲ ਰਿਹਾ ਹੈ, ਤਲਵੰਡੀ ਭਾਈ ਤੋਂ ਚੱਲੂਗਾ ਸਵੇਰੇ 9 ਵਜੇ। ਉਹ ਫਿਰ ਉੱਥੋਂ ਚੱਲ ਕੇ ਆਊਗਾ, ਫਿਰੋਜ਼ਪੁਰ ਆਊਗਾ, ਫਿਰੋਜ਼ਪੁਰ ਤੋਂ ਗੋਲੂਕਾ ਮੋੜ ਆਊਗਾ, ਫਿਰ ਜਲਾਲਾਬਾਦ ਆਊਗਾ, ਜਲਾਲਾਬਾਦ ਤੋਂ ਘੁਬਾਇਆ ਆਊਗਾ, ਘੁਬਾਏ ਦੇ ਉੱਤੋਂ ਫਿਰ ਫਾਜ਼ਿਲਕਾ ਆਊਗਾ, ਫਾਜ਼ਿਲਕਾ ਤੋਂ ਖੂਹੀ ਖੜੇ ਆਊਗਾ, ਖੂਹੀ ਖੜੇ ਤੋਂ ਹਬੋਰ ਜਾਊਗਾ, ਹਬੋਰ ਤੋਂ ਬੱਲੂਆਣਾ ਜਾਊਗਾ, ਬੱਲੂਆਣਾ ਤੋਂ ਮਲੋਟ ਜਾਊਗਾ, ਮਲੋਟ ਤੋਂ ਰਬਾਣਾ, ਮੁਕਤਸਰ ਹੁੰਦਾ ਗੁਰੂ ਸਾਹਿਬ ਚਲੇਗਾ। ਸਾਰੇ ਪਿੰਡਾਂ 'ਚ ਰੁਕਦਾ ਰੁਕਦਾ ਆਊਗਾ। ਭਾਈ ਤੁਸੀਂ ਸਾਰੇ, ਮੈਂ ਬੇਨਤੀ ਕਰਦਾ ਕਿ ਤੁਸੀਂ ਸਾਰੇ ਆਪਣੇ ਟਰੈਕਟਰ, ਟਰਾਲੀਆਂ, ਆਪਣੀਆਂ ਝੰਡੀਆਂ, ਆਪਣੇ ਮਜ਼ਦੂਰ, ਵਪਾਰੀ ਸਾਰੇ ਸ਼ਾਮਲ ਦੇਣ, ਤਾਂ ਜੋ ਆਪਾਂ ਲੋਕਾਂ ਨੂੰ ਦੱਸ ਸਕੀਏ ਕਿ ਇਹ ਲੋਕਾਂ ਦਾ ਅਸਲੀ ਨੁਮਾਇੰਦੇ ਅਸੀਂ ਆਏ ਹਾਂ। ਤੇ ਫੇਰ ਭਾਈ ਪਾਰਲੀਮੈਂਟ 'ਚ ਆਪਾਂ ਆਵਾਜ਼ ਬੁਲੰਦ ਕਰੀਏ ਤੇ ਚੜ੍ਹਦੀ ਕਲਾ ਹੋਊਗੀ। ਬਿਲਕੁਲ ਆਪਾਂ ਨੂੰ ਮਹਾਰਾਜ ਜਿਤਾਉਣਗੇ। ਜਾਂ ਤਾਂ ਡੋਰੀਆਂ ਮੇਰੀਆਂ ਕਿਹਦੇ ਤੇ? ਤੁਹਾਡੇ ਸੰਗਤ ਤੇ ਹੈ, ਤੇ ਜਾਂ ਮੇਰੀਆਂ ਗੁਰੂ ਤੇ ਹੈ। ਤੇ ਜੇ ਕਹਿੰਦੇ ਵੀ ਆਹ ਗੱਡੀਆਂ ਦਾ ਕਾਫਲਾ ਹੈ, ਗੱਡੀਆਂ ਦੇ ਕਾਫਲੇ ਨਾਲ ਥੋੜ੍ਹੀ ਜਿੱਤਦਾ ਹੈ। ਜੇ ਚੰਨੀ ਸਾਹਿਬ ਹਾਰ ਸਕਦੇ ਮੁੱਖ ਮੰਤਰੀ, ਜੇ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਹਾਰ ਸਕਦੇ ਆ, ਕੈਪਟਨ ਸਾਹਿਬ ਹਾਰ ਸਕਦੇ ਆ, ਤੇ ਫਿਰ ਇਹ ਕੈਂਡੀਡੇਟਾਂ ਨੇ ਅੱਜ ਤੱਕ ਨਾ ਪਾਰਲੀਮੈਂਟ 'ਚ ਬੋਲਿਆ, ਦਲ ਬਦਲੂ ਹੈ, ਕੋਈ ਸਿਧਾਂਤ ਹੀ ਨਹੀਂ ਇਹਨਾਂ ਦਾ, ਤੇ ਫਿਰ ਇਹ ਕਿਉਂ ਨਹੀਂ ਹਾਰ ਸਕਦੇ, ਆਪਾਂ ਕਿਉਂ ਨਹੀਂ ਜਾ ਸਕਦੇ? ਇਸ ਕਰਕੇ ਇਹ ਆਪਾਂ ਅੱਗੇ ਦਿੱਲੀ ਵਾਲਿਆਂ ਦੀ ਜਿੱਤ ਕਰਾਉਣੀ ਹੈ, ਹੁਣ ਪੰਜਾਬ ਵਾਲਿਆਂ ਦੀ ਜਿੱਤ ਕਰਾਉਣੀ ਹੈ। ਦੋ ਲੜਾਈ ਹੈ, ਇੱਕ ਪਾਸੇ ਦਿੱਲੀ ਖੜ੍ਹੀ ਹੈ, ਇੱਕ ਪਾਸੇ ਪੰਜਾਬ ਖੜ੍ਹਾ ਹੈ। ਹੁਣ ਦਿੱਲੀ ਨੇ ਸਾਰੇ ਜ਼ੁਲਮ ਕੀਤੇ, ਹੁਣ ਤੁਸੀਂ ਵੇਖ ਲਓ ਦਿੱਲੀ ਜਿਤਾਉਣੀ ਹੈ ਕਿ ਪੰਜਾਬ ਜਿਤਾਉਣਾ ਹੈ। ਜਦੋਂ ਪੰਜਾਬ ਜਿੱਤ ਗਿਆ ਤੇ ਫਿਰ ਹਿੰਦੂ, ਮੁਸਲਮਾਨ, ਈਸਾਈ, ਵਪਾਰੀ, ਕਿਸਾਨ, ਮਜ਼ਦੂਰ ਸਾਰੇ ਜਿੱਤ ਜਾਣਗੇ। ਜੇ ਦਿੱਲੀ ਵਾਲੇ ਨੂੰ ਜਿਤਾਇਆ, ਫਿਰ ਆਪਾਂ ਸਾਰੇ ਹਾਰ ਜਾਵਾਂਗੇ। ਹੁਣ ਵੇਖ ਲਓ, ਆਪਾਂ ਹਾਰਨਾ ਕਿ ਜਿੱਤਣਾ ਹੈ, ਇਹ ਗੇਮ ਤੁਹਾਡੇ ਵਿਹੜੇ 'ਚ ਹੈ। ਤੁਸੀਂ ਜੱਜ ਤੇ ਵਕੀਲ ਬਣ ਕੇ ਫੈਸਲਾ ਸਹੀ ਕਰੋ। ਚੋਣ ਨਿਸ਼ਾਨ ਮਾਈਕ ਤੇ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।